ਬਣ ਗਏ ਜੱਟਾਂ ਦੇ ਪੁੱਤ ਲਾਲੇ, ਬਸ ਬੈਕ ਯਾਰਡ ਵਿੱਚ ਕਰ ਲਈਏ ਪੂਰੇ ਸ਼ੌਂਕ ਖੇਤੀਆਂ ਵਾਲੇ। ਉਹ ਬਸ ਬੈਕ ਯਾਰਡ ਵਿੱਚ ਕਰ ਲਈਏ ਪੂਰੇ ਸ਼ੌਂਕ ਖੇਤੀਆਂ ਵਾਲੇ। ਹੋ ਚੁੱਕ ਪਾਈਪ ਜਦੋਂ ਖੋਲਾਂ ਟੂਟੀ, ਮੈਨੂੰ ਲੱਗਦਾ ਟਿਊਬਵੈੱਲ ਜੋੜ ਲਿਆ। ਆ ਚੁੱਕ ਗੰਢਿਆਂ ਚੋਂ ਰੱਖ ਮਿਰਚਾਂ ਵਿੱਚ, ਇੰਜ ਜਾਪੇ ਨੱਕਾ ਮੋੜ ਲਿਆ। ਮੈਂ ਮਿੱਟੀ ਦੇ ਵਿੱਚ ਵਾਹ ਲੈਨਾ ਆ, ਮਿੱਟੀ ਦੇ ਵਿੱਚ ਵਾਹ ਲੈਨਾ ਆ, ਉਂਗਲਾਂ ਦੇ ਨਾਲ ਫਾਲੇ। ਬਸ ਬੈਕ ਯਾਰਡ ਵਿੱਚ ਕਰ ਲਈਏ ਪੂਰੇ ਸ਼ੌਂਕ ਖੇਤੀਆਂ ਵਾਲੇ। ਓਏ ਉੱਠ ਤੜਕੇ ਜਦੋਂ ਸਟੋਰ ਖੋਲਾਂ ਤਾਂ ਮੈਨੂੰ ਯਾਦ ਬਾਣੀਆਂ ਆ ਜਾਂਦਾ। ਗਾਹਕਾਂ ਨੂੰ ਜੀ ਜੀ ਕਰਦੇ ਦਾ, ਮੇਰਾ ਅੰਦਰੋਂ ਜੱਟ ਸ਼ਰਮਾ ਜਾਂਦਾ। ਸਾਡੇ ਨਾਲ ਹੋਈ ਆ ਵੈਸੇ। ਓਏ ਉੱਠ ਤੜਕੇ ਜਦੋਂ ਸਟੋਰ ਖੋਲਾਂ ਤਾਂ ਮੈਨੂੰ ਯਾਦ ਬਾਣੀਆਂ ਆ ਜਾਂਦਾ। ਗਾਹਕਾਂ ਨੂੰ ਜੀ ਜੀ ਕਰਦੇ ਦਾ, ਮੇਰਾ ਅੰਦਰੋਂ ਜੱਟ ਸ਼ਰਮਾ ਜਾਂਦਾ। ਆ ਦੋ ਕੁ ਘੰਟਿਆਂ ਵਿੱਚ ਵੀ ਗਾਲਾਂ ਕੱਢ ਜਾਂਦੇ ਨੇ ਕਾਲੇ। ਬਸ ਬੈਕ ਯਾਰਡ ਵਿੱਚ ਕਰ ਲਈਏ ਪੂਰੇ ਸ਼ੌਂਕ ਖੇਤੀਆਂ ਵਾਲੇ। ਹੋ ਮੈਨੂੰ ਛੱਲੀਆਂ ਵਾਂਗੂ ਰਾਖੀ ਕਰਨੀ ਪੈਂਦੀ ਲਿਕਰ ਸਟੋਰਾਂ ਦੀ। ਕਾਂ ਇੱਥੇ ਵੀ ਤੰਗ ਕਰਦੇ ਨੇ, ਬਸ ਨਸਲ ਬਦਲ ਗਈ ਚੋਰਾਂ ਦੀ। ਕੱਲ ਦੇਖਦੇ ਆਂ ਦੋ ਘੜੇ ਸੈਲਫ ਤੋਂ ਚੁੱਕ ਕੇ ਭੱਜ ਗਏ ਸਾਲੇ। ਉਹ ਬਸ ਬੈਕ ਯਾਰਡ ਵਿੱਚ ਕਰ ਲੈਣਾ ਪੂਰੇ ਸ਼ੌਂਕ ਖੇਤੀਆਂ ਵਾਲੇ। ਉਹ ਪੁੱਤ ਪੰਡਤਾਂ ਦੇ ਨੇ ਬਣੇ ਡਰਾਈਵਰ। ਇੱਕ ਚੀਜ਼ ਸੀ ਨਾ ਮੈਂ ਦੇਖੀ ਇੱਥੇ, ਜਿਹੜਾ ਬੰਦਾ ਇੰਡੀਆ ਉਹਦਾ ਉਹਦਾ ਕਿੱਤਾ ਹੋਰ ਹੁੰਦਾ, ਇੱਥੇ ਆ ਕੇ ਹੋਰ ਕਿੱਤੇ ਬਣਾਉਣੇ ਪੈਂਦੇ ਆ। ਤੇ ਜਿਹੜੇ ਤਾਂ ਖੇਤੀ ਕਰਨ ਵਾਲੇ ਉਹ ਕਈ ਉਹ ਕਈ ਵਾਰੀ ਹਲਵਾਈ ਬਣੇ ਆ, ਤੇ ਜਿਹੜੇ ਹਲਵਾਈ ਦਾ ਕੰਮ ਕਰਨ ਵਾਲੇ ਸੀ ਉਹ ਟਰੱਕ ਡਰਾਈਵਰ ਬਣੇ ਆ। ਸੋ ਜਿੱਦਾਂ ਜਿੱਦਾਂ ਸੂਤ ਆ ਗਿਆ ਨਾ। ਹੋ ਪੁੱਤ ਪੰਡਤਾਂ ਦੇ ਨੇ ਬਣੇ ਡਰਾਈਵਰ ਤੇ ਜੱਟ ਬਣ ਗਏ। ਪੁੱਤ ਪੰਡਤਾਂ ਦੇ ਨੇ ਬਣੇ ਡਰਾਈਵਰ ਤੇ ਕੁੱਕ ਬਣ ਗਏ ਤਰਖਾਣ ਇੱਥੇ। ਆ ਪੁੱਤ ਪੰਡਤਾਂ ਦੇ ਨੇ ਬਣੇ ਡਰਾਈਵਰ ਤੇ ਕੁੱਕ ਬਣ ਗਏ ਤਰਖਾਣ ਇੱਥੇ। ਕਈ ਲੰਬੜਦਾਰ ਨੇ ਪਿੰਡਾਂ ਦੇ ਯਾਰੋ ਕੁਲਫੀਆਂ ਵੇਚੀ ਜਾਣ। ਉਹ ਪੁੱਤ ਪੰਡਤਾਂ ਦੇ ਨੇ ਬਣੇ ਡਰਾਈਵਰ ਤੇ ਕੁੱਕ ਬਣ ਗਏ ਤਰਖਾਣ ਇੱਥੇ। ਕਈ ਲੰਬੜਦਾਰ ਨੇ ਪਿੰਡਾਂ ਦੇ ਯਾਰੋ ਕੁਲਫੀਆਂ ਵੇਚੀ ਜਾਣ ਇੱਥੇ। ਆ ਕਈ ਮਾਸਟਰ ਆਏ ਇੰਡੀਆ ਤੋਂ ਇੱਥੇ ਕੁੱਕੜ ਵੱਢਣ ਤੇ ਲਾ ਲਏ। ਉਹ ਬਸ ਬੈਕ ਯਾਰਡ ਵਿੱਚ ਕਰ ਲਈਏ ਪੂਰੇ ਸ਼ੌਂਕ ਖੇਤੀਆਂ ਵਾਲੇ।
ਉਹ ਮੇਰਾ ਅੱਜ ਵੀ ਥਾਂਦੀ ਜੀ ਕਰਦਾ, ਮੇਰਾ ਅੱਜ ਵੀ ਥਾਂਦੀ ਜੀ ਕਰਦਾ ਕਿ ਮੈਂ ਉੱਡ ਜਾ ਪਿੰਡ ਪਧਾਣਿਆਂ ਨੂੰ, ਜਾ ਕੇ ਔੜ ਰਾਹੋਂ ਨਵਾਂ ਸ਼ਹਿਰ ਬੰਗਾ ਮਿਲਿਆ ਵਾਂ ਯਾਰ ਪੁਰਾਣਿਆਂ ਨੂੰ। ਮੈਂ ਪਿੰਡ ਬਹਾਦਰਪੁਰ ਜਾਣਾ, ਨਾਲੇ ਜਾਣਾ ਬਜੀਦ ਦੁਧਾਲੇ, ਉਹ ਬਸ ਬਹਿ ਕੇ ਜਾੜ ਵਿੱਚ ਕਰ ਲਈਏ ਪੂਰੇ ਸ਼ੌਂਕ ਖੇਤੀਆਂ ਵਾਲੇ।
ਯਾਰ ਵਧੀਆ ਗੱਲ ਸੀ।